ਇੱਕ ਪਾਸੇ ਤਾਂ ਪੰਜਾਬ ਸਰਕਾਰ ਸਿਹਤ ਸਹੂਲਤਾਵਾਂ ਦੀ ਗੱਲ ਕਰਦੀ ਹੈ, ਸਿੱਖਿਆ ਦਾ ਮਿਆਰ ਉੱਚਾ ਚੱਕਣ ਦੀ ਗੱਲ ਕਰਦੀ ਹੈ, ਲੇਕਿਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਆਪਣਾ ਜ਼ਿਲ੍ਹਾ, ਆਪਣਾ ਸ਼ਹਿਰ ਸੰਗਰੂਰ ਅਤੇ ਸੰਗਰੂਰ ਸ਼ਹਿਰ ਦਾ ਸਰਕਾਰੀ ਹੋਸਪਿਟਲ ਜੋ ਕਿ ਲਗਾਤਾਰ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ ਹੈ। ਕਦੇ ਤਾਂ ਇੱਥੇ ਲਾਈਟ ਚਲੀ ਜਾਂਦੀ ਹੈ, ਜਾਪੇ ਖਾਨੇ ਦੇ ਵਿੱਚ ਲਾਈਟ ਚਲੀ ਗਈ ਸੀ ਪਿੱਛੇ ਦੇਖਿਆ ਆਪਾਂ ਨੇ ਕਿ ਜੋ ਬੱਚੇ ਜਿਨ੍ਹਾਂ ਦੇ ਬੱਚੇ ਹੋਏ ਸੀਗੇ, ਆਪਰੇਸ਼ਨ ਹੋਏ ਸੀ, ਉਹਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪਿਆ। ਅਤੇ ਜੇ ਬਲੱਡ ਬੈਂਕ ਦੀ ਗੱਲ ਕੀਤੀ ਜਾਵੇ ਤਾਂ ਬਲੱਡ ਬੈਂਕ ਦੇ ਵਿੱਚ ਵੀ ਜੋ ਖੂਨ ਲੋਕ ਦਾਨ ਕਰਕੇ ਖੂਨ ਰੱਖ ਜਾਂਦੇ ਹਨ, ਤਾਂ ਉੱਥੇ ਲਾਈਟ ਚਲੀ ਜਾਣ ਦੇ ਕਾਰਨ ਕਾਫੀ ਯੂਨਿਟ ਜੋ ਖੂਨ ਦੇ ਉਹ ਖਰਾਬ ਹੋਏ, ਜਨਰੇਟਰ ਦਾ ਉੱਥੇ ਕੋਈ ਇੰਤਜ਼ਾਮ ਨਹੀਂ ਸੀਗਾ। ਅਤੇ ਜੇਕਰ ਗੱਲ ਕੀਤੀ ਜਾਵੇ ਸਰਕਾਰੀ ਹਸਪਤਾਲ ਦੀ ਲੈਬ ਦੀ, ਤਾਂ ਲੈਬ ਦੇ ਵਿੱਚ ਜਦੋਂ ਟੈਸਟ ਕਰਨ ਜਾਂਦੇ ਹਨ ਤਾਂ ਲੰਬੇ ਲੰਬੇ ਲਾਈਨਾਂ ਦਾ ਲੱਗਣ ਲ ਵਿੱਚ ਲੱਗ ਕੇ ਸਾਹਮਣਾ ਕਰਨਾ ਪੈਂਦਾ ਹੈ। ਅਤੇ ਉਹਨਾਂ ਵੱਲੋਂ ਅਣਗਹਿਲੀ ਹੋਈ, ਇੱਕ ਨੌਜਵਾਨ ਇੱਥੇ ਆਪਣਾ ਟੈਸਟ ਕਰਵਾਉਣ ਵਾਸਤੇ ਆਇਆ, ਆਪਣਾ ਇਲਾਜ ਕਰਾਉਣ ਵਾਸਤੇ ਆਇਆ, ਡਾਕਟਰ ਵੱਲੋਂ ਉਹਨਾਂ ਨੂੰ ਟੈਸਟ ਲਿਖਿਆ ਗਿਆ। ਉਸ ਨੂੰ ਸ਼ਿਕਾਇਤ ਪੀਲੀਏ ਦੀ ਸੀ, ਲੇਕਿਨ ਉਸ ਦੇ ਜਦੋਂ ਟੈਸਟ ਕਰਵਾਏ ਗਏ ਤਾਂ ਟੈਸਟਾਂ ਦੇ ਵਿੱਚ ਉਸਦੇ ਸੱਤਰ ਪਰਸੈਂਟ ਗੁਰਦੇ ਫੇਲ ਦਿਖਾਏ ਗਏ। ਤਾਂ ਬਾਈ ਨੇ ਜਦੋਂ ਉਹੀ ਰਿਪੋਰਟ ਆਪਣੇ ਦੋਸਤ ਨੂੰ ਭੇਜੀ ਤਾਂ ਦੋਸਤ ਨੇ ਦੱਸਿਆ ਕਿ ਪੀਲੀਆ ਤੇਰਾ ਨੋਰਮਲ ਹੈ ਅਤੇ ਜੋ ਸੱਤਰ ਪਰਸੈਂਟ ਤੇਰੇ ਗੁਰਦੇ ਫੇਲ ਹਨ, ਇਹ ਹੋ ਨਹੀਂ ਸਕਦਾ। ਤਾਂ ਇਹਨਾਂ ਨੇ ਬਾਹਰ ਕ੍ਰਿਸ਼ਨਾ ਲੈਬ ਤੋਂ ਜਦੋਂ ਟੈਸਟ ਕਰਵਾਇਆ ਤਾਂ ਉਹ ਟੈਸਟ ਬਿਲਕੁਲ ਨੋਰਮਲ ਆਇਆ, ਜਿਸ ਦੀ ਸ਼ਿਕਾਇਤ ਬਾਈ ਨੇ ਡਾਕਟਰ ਸਾਹਿਬ ਕੋਲ ਕੀਤੀ, ਇੱਕ ਸੌ ਚਾਰ 'ਤੇ ਵੀ ਕੀਤੀ ਅਤੇ ਹੁਣ ਇਹ ਡਿਪਟੀ ਕਮਿਸ਼ਨਰ ਕੋਲੇ ਵੀ ਉਹਨਾਂ ਦੀ ਸ਼ਿਕਾਇਤ ਕਰਕੇ ਆਏ ਨੇ। ਸਾਡੇ ਨਾਲ ਮੌਜੂਦ ਨੇ, ਕਰਦੇ ਉਹਨਾਂ ਨਾਲ ਗੱਲਬਾਤ। ਕੀ ਨਾਮ ਹੈ ਜੀ ਆਪਣਾ?
ਹਰਦੀਪ ਸਿੰਘ ਹੈ ਜੀ।
ਕਿਵੇਂ ਬਣਿਆ ਵੀਰੇ ਸਬੱਬ? ਕਿੱਥੋਂ ਤੁਸੀਂ ਕਿੱਥੋਂ ਆਏ ਹੋਗੇ?
ਮੇਰਾ ਪਿੰਡ ਲੇਹਲ ਕਲਾਂ ਜੀ, ਲਹਿਰੇ ਗਾਗੇ ਹਲਕੇ 'ਚ ਪੈਂਦਾ ਜੀ।
ਨੇੜੇ ਸੰਗਰੂਰ ਹੀ ਪੈਂਦਾ ਆਪਣਾ ਹਸਪਤਾਲ?
ਹਾਂਜੀ ਹਾਂਜੀ।
ਕੀ ਕਹਾਣੀ ਹੋਈ?
ਮੈਂ ਬਾਈ ਜੀ ਅੱਠ ਤਰੀਕ ਨੂੰ ਐਡਮਿਟ ਹੋਇਆ ਸੀਗਾ। ਦੋ ਘੰਟੇ ਦੀ ਖੱਜਲ ਖੁਆਰੀ ਤੋਂ ਬਾਅਦ ਮੈਂ ਐਡਮਿਟ ਹੋ ਗਿਆ ਸੀਗਾ। ਨੌ ਤਰੀਕ ਨੂੰ ਡਾਕਟਰ ਸਾਹਿਬ ਨੇ ਮੇਰੇ ਟੈਸਟ ਲਿਖੇ ਅਤੇ ਦਸ ਤਰੀਕ ਨੂੰ ਰਿਪੋਰਟ ਆਈ ਹੈ ਜੀ। ਸਰਕਾਰੀ ਲੈਬੋਰਟਰੀ ਜੋ ਬਣੀ ਹੈ, ਮੈਂ ਉਹਦੇ 'ਚੋਂ ਟੈਸਟ ਕਰਵਾਏ ਸੀ। ਟੈਸਟਾਂ ਦੇ ਵਿੱਚ ਮੈਨੂੰ ਪੀਲੀਏ ਦੀ ਪ੍ਰੋਬਲਮ ਸੀ ਜੀ, ਪਰ ਟੈਸਟਾਂ ਦੇ ਵਿੱਚ ਮੈਨੂੰ ਦਿਖਾਇਆ ਗਿਆ ਪੀਲੀਆ ਬਿਲਕੁਲ ਨੋਰਮਲ ਦਿਖਾਇਆ ਗਿਆ ਅਤੇ ਜੇ ਗੁਰਦੇ ਸੀ ਉਹ ਸੱਤਰ ਪਰਸੈਂਟ ਖਰਾਬ ਦਿਖਾਏ ਗਏ ਜੀ। ਚਲੋ ਮੈਂ ਉਹਦੀ ਫੋਟੋ ਵੀ ਖਿੱਚ ਲਈ ਜੀ। ਮੈਂ ਜਦ ਵੀ ਕੋਈ ਵੀ ਰਿਪੋਰਟ ਕਰਾਉਂਦਾ ਸੀ, ਮੈਂ ਆਪਣੇ ਮਿੱਤਰ ਨੂੰ ਜੋ ਮਤਲਬ ਪਿੰਡ ਲੈਬੋਰਟਰੀ ਦਾ ਕੰਮ ਕਰਦਾ, ਮੈਂ ਉਹਨੂੰ ਭੇਜਦਾ ਸੀ। ਚਲੋ ਜੋ ਟੈਸਟ ਆਏ ਮੈਂ ਇੱਥੇ ਜਮ੍ਹਾਂ ਕਰਾ ਤੇ ਜੀ, ਜੋ ਸਟਾਫ ਮੈਨੂੰ ਦੇਖਦਾ ਜੀ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਭੇਜਤੀ ਮਿੱਤਰ ਨੂੰ ਮੇਰੇ ਨੂੰ, ਅਤੇ ਉਹ ਕਹਿੰਦੇ ਹਰਦੀਪ ਇਹ ਰਿਪੋਰਟ ਤੇਰੀ ਗਲਤ ਹੈ, ਪੀਲੀਆ ਨੋਰਮਲੀ ਦਿਖਾਇਆ ਗਿਆ ਅਤੇ ਗੁਰਦੇ ਸੱਤਰ ਪਰਸੈਂਟ ਖਰਾਬ ਦਿਖਾਏ ਗਿਆ। ਮੇਰੇ ਕਹਿਣ 'ਤੇ ਕਹਿੰਦਾ ਤੂੰ ਇਹੀ ਟੈਸਟ ਤੂੰ ਕਿਸੇ ਹੋਰ ਲੈਬੋਰਟਰੀ ਤੋਂ ਕਰਾ। ਫਿਰ ਮੈਂ ਉਹੀ ਟੈਸਟ ਮੈਂ ਕ੍ਰਿਸ਼ਨਾ ਲੈਬ ਤੋਂ ਕਰਾਏ ਜੀ। ਉਹਦੇ ਵਿੱਚ ਮੈਨੂੰ ਪੀਲੀਆ ਬਾ ਵੀਹ ਤੋਂ ਘੱਟ ਕੇ ਬਾਰਾਂ ਪੁਆਇੰਟ ਸੱਤਰ 'ਤੇ ਆ ਗਿਆ ਅਤੇ ਗੁਰਦੇ ਮੇਰੇ ਬਿਲਕੁਲ ਨੋਰਮਲ ਪਾਏ ਗਏ, ਉਹਨਾਂ 'ਚ ਕੋਈ ਪ੍ਰੋਬਲਮ ਨਹੀਂ ਸੀ ਜੀ।
ਜਦੋਂ ਗੁਰਦੇ ਫੇਲ ਦੀ ਰਿਪੋਰਟ ਆਈ ਤਾਂ ਕਿਤੇ ਨਾ ਕਿਤੇ ਫਿਰ ਮਾਨਸਿਕ ਤੌਰ 'ਤੇ ਤੌਰ 'ਤੇ ਪਰੇਸ਼ਾਨ ਹੋਏ ਹੋਵੋਗੇ ਵੀ ਯਾਰ ਇਹ ਕੀ ਹੋ ਗਿਆ ਨਾ, ਘਰਦਿਆਂ ਨੂੰ ਵੀ ਟੈਨਸ਼ਨ ਪਈ ਹੋਊ।
ਹਾਂਜੀ, ਮੈਨੂੰ ਝਟਕਾ ਜਿਹਾ ਲੱਗਿਆ ਸੀ ਜੀ ਕਿ ਹੁਣ ਨਵੀਂ ਚੀਜ਼ ਨਿਕਲ ਕੇ ਸਾਹਮਣੇ ਆ ਗਈ ਆ, ਮੈਂ ਡਰ ਗਿਆ ਸੀ ਜੀ। ਪਰ ਜਦੋਂ ਉਹ ਕ੍ਰਿਸ਼ਨਾ ਦੀ ਰਿਪੋਰਟ ਆਈ, ਫਿਰ ਮੈਨੂੰ ਥੋੜ੍ਹਾ ਹੌਸਲਾ ਮਿਲਿਆ ਕਿ ਹਾਂ, ਮੈਨੂੰ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੈ ਜੀ।
ਤੁਸੀਂ ਕਾਫੀ ਤੰਗ ਸੀਗੇ, ਤਾਂ ਫਿਰ ਤੁਸੀਂ ਐਮਰਜੈਂਸੀ ਵਿੱਚ ਕਿਉਂ ਨਹੀਂ ਦਾਖਲ ਹੋਏ?
ਮੈਂ ਐਮਰਜੈਂਸੀ ਵਾਲਿਆਂ ਕੋਲ ਗਿਆ, ਉਹ ਕਹਿੰਦੇ ਤੁਸੀਂ ਡਾਕਟਰ ਸਾਹਿਬ ਨੂੰ ਮਿਲੋ। ਡਾਕਟਰ ਸਾਹਿਬ ਕੋਲ ਗਿਆ, ਉਹ ਕਹਿੰਦੇ ਤੁਸੀਂ ਐਮਰਜੈਂਸੀ ਜਾਓ ਜੀ। ਮੈਂ ਧੱਕਾ ਮੁੱਕੀ ਹੋ ਕੇ ਮਸਾਂ ਅੰਦਰ ਵੜਿਆ, ਸ਼ੁਕਰ ਹੈ ਮੈਂ ਉਸ ਦਿਨ ਐਡਮਿਟ ਹੋ ਗਿਆ। ਦੋ ਢਾਈ ਘੰਟੇ ਇੰਨੀ ਧੁੱਪ 'ਚ ਖੱਜਲ ਖੁਆਰੀ ਹੋਣ ਤੋਂ ਬਾਅਦ ਮੈਂ ਐਡਮਿਟ ਹੋਇਆ ਜੀ।
ਤੁਸੀਂ ਦੱਸਿਆ ਨਹੀਂ ਕਿ ਮੈਂ ਤਾਂ ਪਹਿਲਾਂ ਵੀ ਮੈਨੂੰ ਐਮਰਜੈਂਸੀ ਹੈ।
ਮੈਂ ਤੁਹਾਨੂੰ ਮੈਂ ਵੀਡੀਓ ਦਿਖਾ ਸਕਦਾ ਹੁਣ, ਚਲੋ ਬੋਤਲਾਂ ਲੱਗ ਲੱਗ ਕੇ ਘੱਟ ਗਈਆਂ, ਮੇਰੀਆਂ ਅੱਖਾਂ ਇੰਨੀਆਂ ਪੀਲੀਆਂ ਸੀ ਜੀ, ਛੱਡ ਦਿਓ ਗੱਲਾਂ, ਮੈਂ ਬੜਾ ਪਰੇਸ਼ਾਨ ਸੀ ਜੀ ਉਦੋਂ। ਹਾਂਜੀ।
ਜਦੋਂ ਐਮਰਜੈਂਸੀ ਵਿੱਚ ਉਸ ਟਾਈਮ ਡਾਕਟਰ ਨਹੀਂ ਸੀ ਕੋਈ ਕਿ ਜਾਂ ਕੋਈ ਲੇਡੀਜ਼ ਜਾਂ ਕੋਈ ਕੋਈ ਬੈਠਾ ਹੋਇਆ ਸੀ?
ਮੈਡਮ ਡਾਕਟਰ ਹੀ ਸੀ ਸ਼ਾਇਦ, ਉਹਨਾਂ ਨੇ ਮੈਨੂੰ ਕਹਿੰਦੇ ਤੁਸੀਂ ਡਾਕਟਰ ਸਾਹਿਬ ਨੂੰ ਮਿਲੋ, ਤੁਸੀਂ ਐਮਰਜੈਂਸੀ ਨਹੀਂ, ਉੱਧਰ ਦਾਖਲ ਹੋਵੋ ਜੀ।
ਇੱਕ ਮਰੀਜ਼ ਐਮਰਜੈਂਸੀ ਵਿੱਚ ਜਾਂਦਾ ਹੈ, ਲੇਕਿਨ ਉਸ ਨੂੰ ਕਹਿ ਦਿੱਤਾ ਜਾਂਦਾ ਹੈ ਕਿ ਤੁਸੀਂ ਡਾਕਟਰ ਸਾਹਿਬ ਕੋਲ ਜਾਓ। ਡਾਕਟਰ ਸਾਹਿਬ ਕੋਲੇ ਪਹਿਲੀ ਓ ਪੀ ਡੀ ਵਿੱਚ ਭੀੜ ਕਾਫੀ ਹੁੰਦੀ ਹੈ, ਡਾਕਟਰ ਸਾਹਿਬ ਜਾਣਦੇ ਨੇ ਦੂਜੇ ਵੀ ਐਮਰਜੈਂਸੀ ਵਾਲੇ ਵੀ। ਜੇ ਇਸ ਨੂੰ ਐਮਰਜੈਂਸੀ ਸੀ ਤਾਂ ਹੀ ਇਹ ਐਮਰਜੈਂਸੀ ਵਿੱਚ ਗਿਆ, ਲੇਕਿਨ ਉੱਥੋਂ ਸਟਾਫ ਨੇ ਕਿਹਾ ਕਿ ਤੁਸੀਂ ਡਾਕਟਰ ਸਾਹਿਬ ਕੋਲ ਜਾਓ। ਲੱਗਦਾ ਕਿ ਉਸ ਦਿਨ ਉੱਥੇ ਕੋਈ ਡਾਕਟਰ ਹੀ ਨਹੀਂ ਹੋਣਾ। ਤਾਂ ਵੀਰ ਜੀ, ਫਿਰ ਕੀ ਬਣਿਆ ਉਸ ਤੋਂ ਬਾਅਦ?
ਫਿਰ ਮੈਂ ਉਹ ਕਰਿਆ ਜੀ, ਜਦੋਂ ਰਿਪੋਰਟ ਗਲਤ ਆ ਗਈ ਜੀ, ਚਲੋ ਮੈਂ ਕ੍ਰਿਸ਼ਨ ਵਾਲੇ ਤੋਂ ਵੀ ਉਹ ਕਰ ਲਈ ਜੀ। ਫਿਰ ਮੈਨੂੰ ਥੋੜ੍ਹਾ ਜਿਹਾ ਹੌਸਲਾ ਹੋਇਆ ਕਿ ਮੇਰੇ ਗੁਰਦੇ ਖਰਾਬ ਨਹੀਂ, ਮੈਨੂੰ ਪੀਲੀਆ ਹੈ ਜੀ।
ਤੁਸੀਂ ਇਸ ਦੀ ਸ਼ਿਕਾਇਤ ਕੀਤੀ ਕਿਸੇ ਨੂੰ?
ਮੈਂ ਫਿਰ ਇਸ ਦੀ ਸ਼ਿਕਾਇਤ ਇੱਕ ਸੌ ਚਾਰ 'ਤੇ ਕੀਤੀ ਹੈ ਜੀ। ਉਹ ਕਹਿੰਦੇ ਪਹਿਲਾਂ ਤੁਸੀਂ ਇਹਦੀ ਸ਼ਿਕਾਇਤ ਡਾਕਟਰ ਸਾਹਿਬ ਨੂੰ ਕਰੋ, ਜੇ ਨਹੀਂ ਸੁਣਦੇ ਤਾਂ ਸਾਨੂੰ ਦੁਬਾਰਾ ਕਾਲ ਕਰੋ ਜੀ।
ਕਿਹੜੇ ਡਾਕਟਰ ਕੀਤੀ ਸੀ?
ਡਾਕਟਰ ਰਾਹੁਲ ਜੀ ਨੂੰ। ਉਹਨਾਂ ਨੇ ਮੇਰੀ ਗੱਲ ਸੁਣ ਤਾਂ ਲਈ, ਕੀ ਅੱਗੇ ਕਾਰਵਾਈ ਕਰਨਗੇ ਨਾ ਕਰਨਗੇ ਉਹ ਮੈਨੂੰ ਕੁਛ ਨਹੀਂ ਦੱਸਿਆ ਜੀ। ਅਤੇ ਉਸ ਤੋਂ ਬਾਅਦ ਜੀ ਫਿਰ ਮੈਂ ਕੱਲ੍ਹ ਡੀ ਸੀ ਸਾਹਿਬ ਨੂੰ ਵੀ ਮੈਂ ਲਿਖ ਕੇ ਐਪਲੀਕੇਸ਼ਨ ਦਿੱਤੀ ਆ, ਅੱਗੇ ਕੀ ਕਾਰਵਾਈ ਕਰਦੇ ਆ ਉਹ ਬਾਅਦ ਦੀ ਗੱਲ ਹੈ ਜੀ।
ਪੰਜਾਬ ਸਰਕਾਰ ਤਾਂ ਕਹਿ ਰਹੀ ਹੈ ਸਿਹਤ ਸਹੂਲਤਾਂ ਦੇ ਰਹੇ ਹਾਂ ਅਸੀਂ, ਦਵਾਈਆਂ ਫਰੀ ਦੇ ਰਹੇ ਹਾਂ, ਸਫਾਈ ਦਾ ਧਿਆਨ ਰੱਖਿਆ ਜਾਂਦਾ ਹੈ ਅਤੇ ਲੋਕਾਂ ਨੂੰ ਬਾਹਰ ਜਾਣ ਦੀ ਲੋੜ ਨਹੀਂ।
ਬਾਈ ਜੀ, ਤੁਸੀਂ ਮੇਰੇ ਨਾਲ ਨੀਚੇ ਚੱਲ ਜਾਓ, ਮੈਂ ਦਿਖਾਉਂਦਾ ਤੁਹਾਨੂੰ। ਤੁਸੀਂ ਐਂ ਕਰੋ, ਇੱਕ ਮੈਨੂੰ ਮੈਂ ਜਾਊਂਗਾ ਐਡਮਿਟ ਆ ਨਾ, ਮੈਨੂੰ ਅੰਦਰ ਨਹੀਂ ਜਾਣ ਦੇਣਾ ਇਹਨਾਂ ਦਿੱਤਾ ਜਾਣਾ। ਇੰ ਇੰਨੀ ਖੱਜਲ ਖੁਆਰੀ ਹੈ ਬਾਈ, ਆਪਾਂ ਤੁਸੀਂ ਡਾਕਟਰ ਨੂੰ ਮਿਲ ਹੀ ਨਹੀਂ ਸਕਦੇ, ਬੁਰਾ ਹਾਲ ਹੈ। ਬਾਥਰੂਮ 'ਚ ਤੁਸੀਂ ਜਾਓ ਜੇ ਵੜਨ ਨੂੰ ਜੀਅ ਨਹੀਂ ਕਰਦਾ ਹੈ, ਲਾਈਟ ਚਲੀ ਜਾਂਦੀ ਹੈ, ਗਰਮੀ ਬਹੁਤ ਹੈ, ਰਾਤ ਨੂੰ ਪੈਣਾ ਬਹੁਤ ਮੁਸ਼ਕਿਲ ਹੈ।
ਲਾਈਟ ਤਾਂ ਸਰਕਾਰ ਨੇ ਚੌਵੀ ਘੰਟੇ ਕਰ ਰੱਖਿਆ ਹਸਪਤਾਲ 'ਚ।
ਨਹੀਂ ਨਹੀਂ, ਇੱਥੇ ਚੱਲ ਜਾਂਦੀ ਹੈ ਜੀ ਲਾਈਟ, ਚੱਲ ਜਾਂਦੀ, ਸ਼ਾਮ ਨੂੰ ਲਾਈਟ ਚੱਲ ਜਾਂਦੀ ਹੈ।
ਕਿੰਨੇ ਕਿੰਨੇ ਘੰਟੇ ਨੇ ਫਿਰ?
ਨਹੀਂ, ਘੰਟੇ ਤਾਂ ਐ ਨਹੀਂ ਪਤਾ ਦਸ ਮਿੰਟ ਨਾ ਆਵੇ, ਅੱਧਾ ਘੰਟਾ ਨਾ ਆਵੇ, ਚੱਲ ਜਾਂਦੀ ਹੈ ਜੀ। ਅਤੇ ਗਰਮੀ ਬੜੀ ਹੈ ਜੀ ਇੱਥੇ। ਅਤੇ ਬਾਕੀ ਮੈਂ ਮੰਗ ਕੀਤੀ ਹੈ ਜੀ ਕਿ ਜਿਨ੍ਹਾਂ ਨੇ ਮੇਰੀ ਰਿਪੋਰਟ ਗਲਤ ਬਣਾ ਕੇ ਭੇਜੀ ਹੈ ਜੀ, ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਮੈਂ ਉਹ ਫਾਈਲ ਉੱਥੇ ਜਮ੍ਹਾਂ ਕਰਾ ਤੀ ਸੀ। ਜੇ ਉਹ ਸਟਾਫ ਮੈਨੂੰ ਦੇਖਦਾ, ਜੇ ਉਹ ਉਸੇ ਰਿਪੋਰਟ ਦੇ ਹਿਸਾਬ ਨਾਲ ਮੈਨੂੰ ਕੋਈ ਦਵਾਈ ਜਾਂ ਟੀਕਾ ਲਾ ਦਿੰਦੇ ਤਾਂ ਮੇਰਾ ਜਾਨੀ ਨੁਕਸਾਨ ਵੀ ਹੋ ਸਕਦਾ ਸੀ ਜੀ।
ਕੋਈ ਡਾਕਟਰ ਨੇ ਤੁਹਾਨੂੰ ਆ ਕੇ ਪ੍ਰੈਸ਼ਰਾਈਜ਼ ਕੀਤਾ ਸੀਗਾ ਵੀ ਸ਼ਿਕਾਇਤ ਨਾ ਕਰੋ, ਵੀ ਇੱਥੇ ਨਿਬੇੜ ਲਓ?
ਨਹੀਂ, ਮੈਨੂੰ ਕਿਸੇ ਨੇ ਇੱਦਾਂ ਨਹੀਂ ਰੋਕਿਆ ਜੀ, ਆਪਾਂ ਊਈਂ ਉਹ ਕਰ ਦਈਏ, ਕਿਸੇ ਨੇ ਨਹੀਂ ਰੋਕਿਆ ਜੀ ਮੈਨੂੰ।
ਕਿਸ ਦੀ ਅਣਗਹਿਲੀ ਮੰਨਦੇ ਹੋ?
ਇਹ ਲੈਬੋਰਟਰੀ ਵਾਲਿਆਂ ਦੀ ਅਣਗਹਿਲੀ ਹੈ ਜੀ, ਕਿਉਂਕਿ ਪੀ ਪੀਲੀਆ ਹੈਗਾ ਸੀ ਮੈਨੂੰ, ਪੀਲੀਆ ਨੋਰਮਲ ਦਿਖਾਇਆ ਗਿਆ, ਗੁਰਦੇ ਸੱਤਰ ਪਰਸੈਂਟ ਖਰਾਬ ਦਿਖਾਏ ਗਏ, ਜਦ ਕਿ ਮੇਰੇ ਗੁ ਗੁਰਦੇ ਬਿਲਕੁਲ ਸਹੀ ਨੇ ਜੀ।
ਅ, ਜੀ ਇਹਨਾਂ ਦਾ ਕਹਿਣਾ ਹੈ ਕਿ ਇਨਸਾਫ ਦੀ ਮੰਗ ਕਰਦੇ ਨੇ, ਡੀਸੀ ਸਾਹਿਬ ਕੋਲੇ ਸ਼ਿਕਾਇਤ ਕਰਕੇ ਆਏ ਨੇ, ਲੇਕਿਨ ਜੇ ਸਰਕਾਰੀ ਹਸਪਤਾਲ ਦੀ ਗੱਲ ਕੀਤੀ ਜਾਵੇ, ਸੁਰਖੀਆਂ ਦਾ ਵਿੱਚ ਹਮੇਸ਼ਾ ਹੀ ਇਹ ਹਸਪਤਾਲ ਰਿਹਾ ਗਾ ਅਤੇ ਡਾਕਟਰ ਐਮਰਜੈਂਸੀ ਵਿੱਚ ਨਹੀਂ ਸੀਗੇ, ਜਿਸ ਕਾਰਨ ਡਾਕਟਰ ਹਿਮਾਂਸ਼ੂ ਕੋਲ ਜਾਣਾ ਪਿਆ ਅਤੇ ਹੁਣ ਇਹਨਾਂ ਨੇ ਇੱਕ ਲਿਖਤੀ ਸ਼ਿਕਾਇਤ ਕੀਤੀ ਹੈ। ਇਸ ਸੰਬੰਧ ਵਿੱਚ ਸੀਐਮਓ ਡਾਕਟਰ ਕਿਰਪਾਲ ਸਿੰਘ ਨਾਲ ਵੀ ਗੱਲਬਾਤ ਕਰਾਂਗੇ।
ਡਾਕਟਰ ਸਾਹਿਬ, ਇੱਕ ਮਾਮਲਾ ਆਇਆ ਸਿਵਲ ਹਸਪੀਟਲ ਦਾ, ਇੱਕ ਪੇਸ਼ੈਂਟ ਨੇ ਟੈਸਟ ਕਰਾਏ ਸੀ, ਹੈ ਪੀਲੀਆ ਸੀ, ਪਰ ਕਿਡਨੀਆਂ ਫੇਲ ਦੱਸੀਆਂ ਗਈਆਂ ਨੇ।
ਜੀ।
ਕਿਸ ਤਰ੍ਹਾਂ ਕੀ ਗੱਲਬਾਤ?
ਹਾਂ, ਜਿਹੜਾ ਮੈਟਰ ਹੈਗਾ ਮੇਰੇ ਕੱਲ੍ਹ ਧਿਆਨ ਦੇ ਵਿੱਚ ਆਏਗਾ। ਮਾਮਲੇ ਦੀ ਐਮਰਜੈਂਸੀ ਨੂੰ ਸਮਝਦੇ ਹੋਏ ਮੈਂ ਤੁਰੰਤ ਹੈ ਜਿਹੜੀ ਇੱਕ ਇਨਕੁਆਰੀ ਹੈ ਉਹ ਮਾਰਕ ਕਰ ਦਿੱਤੀ ਹੈਗੀ, ਜਿਹਦੀ ਰਿਪੋਰਟ ਮੇਰੇ ਕੋਲ ਅੱਜ ਆ ਜਾਏਗੀ। ਜੋ ਵੀ ਇਸ ਟੈਸਟ ਕਰਨ ਸੰਬੰਧੀ ਜਿਹਨੇ ਕੋਈ ਨੈਗਲੀਜੈਂਸ ਵਰਤੀ ਹੈ, ਉਹਦੇ ਖਿਲਾਫ ਵਿਭਾਗੀ ਕਾਰਵਾਈ ਕਰਨ ਲਈ ਉੱਚ ਅਧਿਕਾਰੀ ਨੂੰ ਤੁਰੰਤ ਸੂਚਿਤ ਕਰ ਦਿੱਤਾ ਜਾਵੇਗਾ।
ਸਰ, ਤੁਹਾਨੂੰ ਨਹੀਂ ਲੱਗਦਾ ਕਿ ਮਾਮਲਾ ਸੈਂਸਿਟਿਵ ਸੀ, ਕਿ ਉਸੇ ਦੇ ਆਧਾਰ 'ਤੇ ਰਿਪੋਰਟਾਂ ਦੇਖ ਕੇ ਵੀ ਇੰਜੈਕਸ਼ਨ ਅਜਿਹਾ ਲੱਗ ਜਾਂਦਾ ਤਾਂ ਕੁਝ ਵੀ ਹੋ ਸਕਦਾ ਸੀ?
ਬਿਲ ਬਿਲਕੁਲ ਜੀ, ਜੋ ਅਸੀਂ ਇਨਵੈਸਟੀਗੇਸ਼ਨ ਕਰਦੇ ਹਾਂਗੇ ਉਹਦਾ ਮਤਲਬ ਇਹ ਹੁੰਦਾ ਹੈਗਾ ਵੀ ਸਾਨੂੰ ਰਿਪੋਰਟ ਡਾਕਟਰ ਨੂੰ ਪ੍ਰੋਪਰ ਪਤਾ ਲੱਗ ਜਾਵੇ ਅਤੇ ਉਸ ਤੋਂ ਬਾਅਦ ਰਿਪੋਰਟ ਦੇ ਮੁਤਾਬਕ ਹੀ ਜੋ ਡਾਕਟਰ ਹੈ ਉਹਨੇ ਟਰੀਟਮੈਂਟ ਆ ਉਹ ਸ਼ੁਰੂ ਕਰਨਾ ਹੁੰਦਾ ਹੈਗਾ।
ਇਹ ਸਨ ਡਾਕਟਰ ਕਿਰਪਾਲ ਸੀਐਮਓ ਸੰਗਰੂਰ, ਜਿਨ੍ਹਾਂ ਨੇ ਭਰੋਸਾ ਦਿੱਤਾ ਹੈ ਕਿ ਜਿਹੜਾ ਵੀ ਇਸ ਟੈਸਟਾਂ ਦੇ ਵਿੱਚ ਕੋਈ ਵੀ ਦੋਸ਼ੀ ਪਾਇਆ ਗਿਆ, ਉਸ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਇੱਕ ਜਾਂਚ ਕਮੇਟੀ ਬਿਠਾ ਦਿੱਤੀ ਗਈ ਹੈ। ਸੰਗਰੂਰ ਤੋਂ ਗੁਰਵਿੰਦਰ ਸਿੰਘ, sky news Punjab.